ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਖਾਸ ਮੋਹਾਲੀ ਸ਼ਹਿਰ ਤੋਂ ਕਵਰ ਕਰਦੇ ਪਏ ਹਾਂ। ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ ਵੀਰਾਂ ਦਾ ਮੋਬਾਈਲ ਨੰਬਰ ਆ। ਸੋ ਜੋ ਸਕਰੀਨ ਦੇ ਸਾਹਮਣੇ ਆਪਾਂ ਵਹਿੜ ਦੇਖਦੇ ਪਏ ਹਾਂ, ਤੀਸਰਾ ਸੂਆ ਪਿਓਰ shaiwal ਸੂੰਦੀ ਪਈ ਆ। ਸੂਣ ਦੇ ਵਿੱਚ ਅੱਜ ਇਹਦੇ ਨੌਂ ਦਿਨ ਬਾਕੀ ਪਏ ਹੈਗੇ, ਸੂਣ ਦੇ ਵਿੱਚ ਨੌਂ ਦਿਨ ਪੈਂਡਿੰਗ ਪਏ ਆ ਸੂਣ ਦੇ ਵਿੱਚ। ਦੂਸਰੇ ਸੂਏ ਦੁੱਧ ਇਹਦਾ ਚੌਵੀ ਲੀਟਰ ਦੁੱਧ ਮਾਲਕ ਕਹਿੰਦੇ ਦਿੱਤਾ ਹੋਇਆ। ਇਸ ਵਾਰ ਆਪਾਂ ਪੱਚੀ ਛੱਬੀ ਦੀ ਉਮੀਦ ਕਰ ਸਕਦੇ ਹਾਂ, ਪਰ ਗਰਮੀ ਦੇ ਅਕੋਰਡਿੰਗ ਚੌਵੀ ਮੰਨ ਕੇ ਲੈ ਸਕਦੇ ਹਾਂ, ਪਰ ਦੁੱਧ ਪੱਚੀ ਛੱਬੀ ਲੀਟਰ ਪਾ ਦੇਣਾ। ਕੱਦ ਕਾਠ ਦੇਖੋ, ਜਮਾ ਕੰਧ ਜਿੱਡੀ ਵੈੜ ਆ, ਫੁੱਲ ਸਾਈਜ਼ ਆ, ਵੱਡੀ ਬੁੱਢੀ ਫੁੱਲ ਆ ਜਮਾ। ਡਿਮਾਂਡ ਇਹਦੀ ਹੈਗੀ ਆ ਲੱਖ ਰੁਪਈਆ। ਪੱਚੀ ਛੱਬੀ ਲੀਟਰ ਦੁੱਧ ਪਾਊਗੀ, ਤੀਜਾ ਸੂਆ ਸੂੰਦੀ ਆ, ਠੰਡੀ ਸੀਲ ਬਰਫ਼ ਵਰਗੀ ਆ ਬਿਲਕੁਲ। ਜਿੰਦ ਜਾਨ, ਫੇਸ ਕੁਆਲਿਟੀ ਵਗੈਰਾ ਦੇਖੋ, ਸਿੰਗ ਸੁੰਗ ਹੈਗੇ ਦਗੇ ਵੇ ਤੇ ਪੂਰੀ ਝਾਲਰ ਵਾਲੀ ਵਹਿੜ ਆ। ਤੀਜਾ ਸੂਆ ਸੂਣ ਨੂੰ ਸੂਣ ਨੂੰ ਰੈਡੀ, ਮੁੱਲ ਲੱਖ ਰੁਪਈਆ। ਦੂਜੇ ਨੰਬਰ ਤੇ ਆਪਾਂ ਦੇਖੀ ਜਾਂਦੇ ਹਾਂ ਮਸ਼ੀਨ।
ਦੋਸਤੋ, ਇਹ ਮਸ਼ੀਨ ਹੈ ਆਪਣੇ ਕੋਲ ਸੇਲ ਦੇ ਲਈ ਆਈ ਆ। ਬੈਂਸਨ ਕੰਪਨੀ ਦੀ ਮਸ਼ੀਨ ਆ, ਬਿਲਕੁਲ ਨਈ ਕੰਡੀਸ਼ਨ ਦੇ ਵਿੱਚ ਆ। ਮੋਟਰ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਅਨਟੱਚ ਮਸ਼ੀਨ ਆ। ਸਿਰਫ ਛੇ ਮਹੀਨੇ ਚੱਲੀ ਹੋਈ ਆ, ਕੋਈ ਇਹਦਾ ਨਟ ਬੋਲਟ ਨਹੀਂ ਖੁੱਲਿਆ ਹੋਇਆ। ਪੂਰੀ ਸੀਲ ਕੰਪਨੀ ਵੱਲੋਂ ਜਿਵੇਂ ਆਉਂਦੀ ਆ ਉਦਾਂ ਦੀ ਉਦਾਂ ਹੀ ਆ। ਮਸ਼ੀਨ ਦੇ ਮੋਟਰ ਮੋਟਰ ਡਬਲ ਵਾਲੇ ਅਠਾਈ ਦੇ ਪੱਤਰ ਲੱਗੇ ਹੋਏ ਆ। ਸਿਰਫ ਛੇ ਮਹੀਨੇ ਚੱਲੀ ਹੋਈ ਦੋਸਤੋ, ਤੇ ਡਬਲ ਡਰਮ ਵਾਲੀ ਬਕਟ ਵਾਲੀ ਇਹ ਮਸ਼ੀਨ ਆ। ਬਾਕੀ ਕਿਸੇ ਵੀ ਵੀਰ ਨੂੰ ਚਾਹੀਦੀ, ਸਾਡਾ ਨੰਬਰ ਮੈਂਸ਼ਨ ਕੀਤਾ ਹੈ ਸਟੋਰੀ ਦੇ ਵਿੱਚ ਪੇਜ ਦੇ ਉੱਤੇ, ਤੇ ਸਾਡੇ ਨਾਲ ਸੰਪਰਕ ਕਰ ਲਵੇ, ਤੇ ਉਹਨੂੰ ਮਸ਼ੀਨ ਮਿਲ ਜੂਗੀ ਦੋਸਤੋ। ਵੈਸੇ ਤਾਂ ਮਸ਼ੀਨ ਇੱਕ ਸੱਤਰ ਹਜ਼ਾਰ ਰੁਪਏ ਦੀ ਨਵੀਂ ਆ, ਤੇ ਹੁਣ ਜੇ ਕੋਈ ਬੰਦਾ ਲਊਗਾ ਤੇ ਪੰਤਾਲੀ ਹਜ਼ਾਰ ਰੁਪਏ ਦੀ ਮਸ਼ੀਨ ਇਹ ਦੇ ਦਾਂਗੇ, ਡਬਲ ਵਰਕ ਆ ਦੋਸਤੋ ਇਹਦੇ ਨਾਲ। ਕੰਪਲੀਟ ਪਿਆ ਪੂਰਾ ਸੈੱਟ ਆਪਣੇ ਕੋਲ ਆ। ਉਹਦੇ ਪੈਪ ਪੂਪ ਚਾਰ ਪੰਪ ਜਿਹੜੇ ਨਾਲ ਆਉਂਦੇ, ਪੂਰੀ
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।